ਗੁਰੂ ਨਾਨਕ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਸ਼ਹੀਦੀ ਦਾ ਮੇਨ ਕਾਰਨ ਇੱਕ ਨਹੀਂ, ਕਈ ਕਾਰਨ ਹਨ। ਸਭ ਤੋਂ ਵੱਡਾ ਕਾਰਨ ਜਿਹੜਾ ਜਹਾਂਗੀਰ ਬਾਦਸ਼ਾਹ ਨਾਲ ਇੱਕ ਬੰਦਾ ਗੱਲ ਕਰੇ, ਦੂਜਾ ਗਾਂਹ ਗੱਲ ਕਰੇ ਤੇ ਹੋ ਸਕਦਾ ਕਿ ਉਹ ਗੱਲ ਵਿਗੜ ਜਾਏ, ਤੇ ਜਿਹੜੀ ਬੰਦਾ ਆਪਣੇ ਲਿਖ ਕੇ ਦੇਵੇ ਉਹ ਤੋਂ ਆਪਾਂ ਕਿਵੇਂ ਮੁੱਕਰ ਗਏ। ਇੱਕ ਅੰਗਰੇਜ਼ੀ ਚ ਲਫ਼ਜ਼ ਹੈ ਆਟੋਬਾਇਓਗ੍ਰਾਫੀ, ਤੇ ਪੰਜਾਬੀ ਚ ਉਹਨੂੰ ਕਹਿੰਦੇ ਆ ਸਵੈ ਕਥਾ, ਆਪਣੀ ਕਥਾ, ਆਪ ਹੱਡ ਬੀਤੀ ਜਿਹਨੂੰ ਆਪਾਂ ਕਹਿ ਦਿੰਦੇ ਆ। ਜਹਾਂਗੀਰ ਨੇ ਇੱਕ ਆਪਣੀ ਹੱਡ ਬੀਤੀ ਲਿਖੀ ਜਿਹਦਾ ਨਾਮ ਹੈ ਤੋਜਕੇ ਜਹਾਂਗੀਰੀ। ਉਹਦੇ ਚੋਂ ਲਿਖਦਾ ਵੀ ਇੱਕ ਅਰਜਨ ਨਾਮੇ ਹਿੰਦੂ ਫਕੀਰ ਜਹਾਂਗੀਰ ਨੇ ਆਪਣੇ ਹੱਥਾਂ ਨਾਲ ਲਿਖੇ, ਤੇ ਅੰਦਾਜ਼ਾ ਲਾ ਲਓ ਕਿ ਉਹਨੂੰ ਗੁਰੂ ਘਰ ਨਾਲ ਕਿੰਨੀ ਕੁ ਨਫ਼ਰਤ ਹੈ। ਔਰ ਇਹਦੇ ਤੋਂ ਪਹਿਲਾਂ ਜਿਹੜੇ ਗੁਰੂ ਘਰ ਦੇ ਵਿਰੋਧੀ ਸਨ, ਉਹਨਾਂ ਦਿੱਲੀ ਸਰਕਾਰ ਦੇ ਕੰਨ ਭਰੇ ਵੀ ਬਾਬੇ ਦੀ ਬਾਣੀ 'ਚ ਮੁਸਲਮਾਨਾਂ ਦੀ ਬੜੀ ਨਿੰਦਿਆ ਕੀਤੀ ਗਈ ਹੈ। ਆਪਣੇ ਕੋਲ ਬਹੁਤ ਸਾਰੀਆਂ ਸਾਖੀਆਂ ਨੇ। ਗੁਰੂ ਹਰਰਾਏ ਸੱਚੇ ਪਾਤਸ਼ਾਹ ਦਾ ਬੇਟਾ ਬਾਬਾ ਰਾਮ ਰਾਏ ਗਿਆ, ਤੇ ਜਿਹਨੂੰ ਆਪਾਂ ਕਹਿੰਦੇ ਨੋਟਾਂ ਦਾ ਲਸ਼ਕਾਰਾ, ਪੈਸਿਆਂ ਦੀ ਚਮਕ, ਬਾਬੇ ਰਾਮ ਰਾਏ ਨੂੰ ਪੈਸਿਆਂ ਦੀ ਚਮਕ ਮਿਲੀ ਤੇ ਕਹਿਣ ਲੱਗਾ ਜੀ ਨਹੀਂ, ਤੁਹਾਨੂੰ ਭੁਲੇਖਾ ਪਿਆ, ਮਿੱਟੀ ਬੇਈਮਾਨ ਦੀ ਹੈ। ਤੇ ਗੁਰੂ ਹਰਿ ਸੱਚੇ ਪਾਤਸ਼ਾਹ ਕਹਿੰਦੇ ਸਾਡੇ ਮੱਥੇ ਨਾ ਲੱਗਿਆ। ਇਹ ਗੱਲ ਭਾਵੇਂ ਤੁਹਾਨੂੰ ਨਿੱਕੀ ਤੇ ਬਾਹਰ ਦੀ ਜਾਪਦੀ ਹੈ, ਮੈਂ ਤੁਹਾਨੂੰ ਇੱਥੇ ਬੇਨਤੀ ਕਰਨਾ ਚਾਹੁੰਦਾ ਗੁਰੂ ਕਾ ਗ੍ਰੰਥੀ ਹੋਣ ਦੇ ਨਾਤੇ, ਗੁਰੂ ਕੇ ਪੁੱਤ ਨੇ ਕੇਵਲ ਤੇ ਕੇਵਲ ਇੰਨਾ ਕਿਹਾ ਵੀ ਮਿੱਟੀ ਮੁਸਲਮਾਨ ਦੀ ਥਾਂ ਤੇ ਮਿੱਟੀ ਬੇਈਮਾਨ ਦੀ ਕਿਹਾ, ਤੇ ਗੁਰੂ ਨੇ ਮੱਥੇ ਨਹੀਂ ਲਾਇਆ। ਤੇ ਜਿਨ੍ਹਾਂ ਡੇਰਿਆਂ ਵਿੱਚ ਤੁਸੀਂ ਨਾਮ ਲੈਣ ਜਾਂਦੇ ਹੋ ਉਹਦਾ ਸਾਰਾ ਬਦਲੀ ਜਾਂਦੇ, ਤੇ ਫਿਰ ਆਪਾਂ ਕਿਹੜੇ ਥਾਂ ਤੇ ਜਾਵਾਂਗੇ? ਸਾਨੂੰ ਤਾਂ ਹੈ ਤੇ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ ਪ੍ਰਤੱਖ ਗੁਰੂ ਨਿਸਤਾਰੇ। ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਜਦੋਂ ਉਹਨਾਂ ਨੇ, ਜਿਹਨੂੰ ਆਪਾਂ ਕਹਿੰਦੇ ਕਾਰਨ ਦੱਸੋ ਨੋਟਿਸ ਭੇਜਿਆ, ਮੈਂ ਇਹ ਖੁਦ ਪੜ੍ਹਿਆ ਸੁਣਿਆ ਨਹੀਂ, ਬਾਬਾ ਬੁੱਢਾ ਜੀ ਬਟਾਲੇ ਨਗਰ ਗਏ ਔਰ ਉਹਨਾਂ ਨੇ ਜਦੋਂ ਸ਼ਬਦ ਪੜ੍ਹ ਕੇ ਸੁਣਾਇਆ ਤੇ ਦਿੱਲੀ ਸਰਕਾਰ ਨੇ ਆਖਿਆ ਜੀ ਸਾਨੂੰ ਭੁਲੇਖਾ ਪਿਆ, ਅਸੀਂ ਮਾਫੀ ਮੰਗਦੇ ਹਾਂ, ਤੇ 51 ਰੁਪਏ ਸਤਿਕਾਰ ਦੇ ਤੌਰ ਤੇ ਬਾਬਾ ਜੀ ਨੂੰ ਦਿੱਤੇ, ਤੇ ਬਾਬਾ ਜੀ ਗੁਰੂ ਘਰ ਵਿੱਚ ਆਏ ਬਾਬਾ ਬੁੱਢਾ ਜੀ। ਇਸੇ ਤਰ੍ਹਾਂ ਗੁਰਮੁਖ ਹੁਣ ਸਮਾਂ ਆਪਣੀ ਚਾਲ ਚੱਲਿਆ। ਦੀਵਾਨ ਚੰਦੂ ਉਹਨੇ ਆਪਣੀ ਧੀ ਵਿਆਹੁਣੀ ਹੈ। ਜ਼ਮਾਨੇ ਦੇ ਨਾਲ ਰਿਵਾਜ ਬਦਲਦੇ ਰਹਿੰਦੇ ਨੇ। ਉਹ ਜ਼ਮਾਨੇ 'ਚ ਲਾਗੀ ਲੋਕ ਰਿਸ਼ਤਾ ਕਰਾਉਂਦੇ ਹੁੰਦੇ ਸਨ। ਅਸੀਂ ਆਪਣੀ ਸਮਾਜ 'ਚ ਵੇਖਿਆ, ਮੇਰੀ ਉਮਰ ਦੇ ਨੇ, ਆਪਣੇ ਰਿਸ਼ਤੇ ਭੈਣਾਂ ਭਰਾਵਾਂ ਸੰਬੰਧੀਆਂ ਨੇ ਕਰਾਇਆ, ਜਿਹਨੂੰ ਆਪਾਂ ਵਿਚੋਲਾ ਕਹਿ ਦਿੰਦੇ ਹਾਂ। ਹੁਣ ਬੇੜਾ ਗਰਕ ਹੋ ਗਿਆ ਹੈ, ਹੁਣ ਵਿਚੋਲੇ ਵੀ ਗਏ ਤੇ ਲਾਗੀ ਵੀ ਗਏ, ਹੁਣ ਸਿੱਧਾ ਕੁੜੀ ਤੇ ਮੁੰਡਾ ਆਪਣੇ ਆਪ ਹੀ ਵਿਆਹ ਕਰਾਉਣ ਲੱਗ ਪਏ ਨੇ, ਆਪਣੇ ਆਪ ਹੀ। ਇੱਕ ਮੈਂ ਲਫ਼ਜ਼ ਕਹਿੰਦਾ ਹੁੰਦਾ, ਉਹ ਫੱਬਦਾ ਨਹੀਂ, ਪਰ ਮੈਂ ਆਪਣੀ ਡਿਊਟੀ ਮੁਤਾਬਕ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਜਦੋਂ ਆਨੰਦ ਕਾਰਜ ਹੁੰਦਾ ਨਾ, ਤੇ ਗ੍ਰੰਥੀ ਸਿੰਘ ਕਾਕੀ ਦੇ ਬਾਪ ਨੂੰ ਕਹਿੰਦਾ ਭਾਈ ਪੱਲਾ ਪਕੜਾ, ਤੇ ਜਦੋਂ ਉਹ ਪੱਲਾ ਫੜਾਉਂਦਾ ਤੇ ਰਾਗੀ ਸਿੰਘ ਸ਼ਬਦ ਪੜ੍ਹਦੇ ਨੇ, ਸਭੇ ਸਾਕ ਪੁਰਾਵੇ ਡਿਠੇ ਤੋਂ ਪੱਲੇ ਤੈਂੜੇ ਲਾਗੀ। ਇੱਥੇ ਹੋਰ ਕੀ ਹੋ ਗਿਆ, ਬੇੜਾ ਗਰਕ ਹੋ ਗਿਆ।
ਅਜੇ ਆਨੰਦ ਕਾਰਜ ਨਹੀਂ ਹੋਇਆ, ਪੱਲਾ ਨਹੀਂ ਫੜਾਇਆ ਤੇ ਹੋਟਲ ਵਿੱਚ ਕੁੜੀ ਤੇ ਮੁੰਡਾ ਇੱਕ ਦੂਜੇ ਨੂੰ ਛਾਪਾਂ ਪਾਉਣ ਲੱਗ ਪਏ ਤੇ ਨਾਂ ਰੱਖ ਲਿਆ ਇਹਨਾਂ ਨੇ ਰਿੰਗ ਸੈਰੇਮਨੀ। ਇਹ ਨਵਾਂ ਨਾਂ ਰੱਖਿਆ ਜੀ, ਤੇ ਮੈਂ ਅੰਗਰੇਜ਼ੀ ਘੱਟ ਜਾਣਾ, ਮੈਂ ਇਹਦਾ ਨਾਂ ਰੱਖਿਆ ਬੇਸ਼ਰਮ ਸੈਰੇਮਨੀ। ਕਿਉਂ? ਨਾ ਵਿਆਹ ਤੇ ਨਾ ਲਾਵਾਂ ਕੱਖ ਵੀ ਨਹੀਂ, ਤੇ ਕੁੜੀ ਨੇ ਮੁੰਡੇ ਦੀ ਉਂਗਲ ਫੜੀ ਹੈ, ਮੁੰਡੇ ਨੇ ਕੁੜੀ ਦੀ ਫੜੀ ਤੇ ਤੌੜੀਆਂ ਮਾਰੀ ਜਾਂਦੇ ਨੇ। ਆਪਾਂ ਸਿੱਖ ਹਾਂ ਗੁਰੂ ਕੇ, ਆਪਾਂ ਬਗੈਰਤੇ ਨਾ ਹੋਈਏ। ਆਪਾਂ ਨੂੰ ਗੁਰੂ ਨੇ ਗੈਰਤ ਦਿੱਤੀ ਹੈ, ਗੈਰਤ ਜੇ ਜੀਵੇ ਪਤ ਲੱਥੀ ਜਾਏ, ਸਭ ਰਾਮ ਜੇਤਾ ਕਿਛ ਕਾਏ। ਗੁਰਮੁਖੋ, ਚੰਦੂ ਦੀ ਬੇਟੀ ਸ਼ਾਦੀ ਦੇ ਯੋਗ ਹੈ, ਉਹਨੇ ਲਾਗੀਆਂ ਨੂੰ ਭੇਜਿਆ। ਉਹ ਖੂਹ ਅੱਜ ਵੀ ਹੈ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਇਸ਼ਨਾਨ ਕਰ ਰਹੇ ਨੇ। ਪਾਤਸ਼ਾਹ ਨੂੰ ਸੁੰਦਰਤਾ ਬੜੀ ਦਿੱਤੀ ਸੀ ਵਾਹਿਗੁਰੂ ਨੇ। ਉਹਨਾਂ ਲਾਗੀਆਂ ਨੇ ਵੇਖਿਆ ਤੇ ਪੁੱਛਿਆ, ਭਈਆ ਜਿਹੜਾ ਕਾਕਾ ਇਹ ਕੌਣ ਹੈ? ਤੇ ਸਿੱਖਾਂ ਨੇ ਆਖਿਆ ਜੀ ਕਾਕਾ ਨਹੀਂ, ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦਾ ਸਾਹਿਬਜ਼ਾਦਾ ਹੈ, ਇਹਨਾਂ ਦਾ ਨਾਮ ਹਰਗੋਬਿੰਦ ਹੈ। ਤੇ ਇੱਕ ਦੂਜੇ ਨੂੰ ਕਹਿਣ ਲੱਗੇ ਗੱਲ ਤਾਂ ਬਣ ਗਈ। ਉਧਰ ਚੰਦੂ ਦੀਵਾਨ ਹੈ, ਇਧਰ ਸਤਿਗੁਰੂ ਪਾਤਸ਼ਾਹ ਦਾ ਸਾਹਿਬਜ਼ਾਦਾ ਹੈ। ਤੇ ਗੁਰੂ ਪਾਤਸ਼ਾਹ ਨੂੰ ਜਾ ਕੇ ਕਹਿਣ ਲੱਗੇ ਜੀ ਅਸੀਂ ਤੁਹਾਡੇ ਬੇਟੇ ਨੂੰ ਚੰਦੂ ਦੀ ਲੜਕੀ ਵਾਸਤੇ ਰਿਸ਼ਤਾ ਕਰਨਾ ਚਾਹੁੰਦੇ ਹਾਂ। ਤੇ ਪਾਤਸ਼ਾਹ ਕਹਿਣ ਲੱਗੇ ਭਾਈ ਜਿਵੇਂ ਤੁਹਾਡੀ ਮਰਜ਼ੀ ਕਰ ਲਓ। ਉਹਨਾਂ ਨੇ ਇੱਧਰ ਗੱਲ ਕੀਤੀ ਤੇ ਜਾ ਕੇ ਚੰਦੂ ਨਾਲ ਗੱਲ ਕਹਿਣ ਲੱਗੇ ਵੀ ਤੇਰੀ ਧੀ ਬੜੀ ਭਾਗਾਂ ਵਾਲੀ ਹੈ, ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦੇ ਦੇ ਨਾਲ ਅਸੀਂ ਇਹਦਾ ਵਿਆਹ ਕਰਨਾ ਹੈ। ਆੜੀ ਹੁਣੇ ਗੱਲ ਕੀਤੀ ਹੈ ਨਾ ਜਿਹੜੀ ਆਪਾਂ ਕੱਲ੍ਹ ਪਰਸੋਂ ਸੁਣਿਆ, ਇੱਕ ਜ਼ਬਾਨ ਦੀ ਗੱਲ ਹੈ ਨਾ, ਬਿਮਾਰੀ ਦੀ ਗੱਲ ਕੀਤੀ ਕਿੰਨੀ ਵਿਗੜ ਗਈ। ਉਹ ਕਹਿਣ ਲੱਗਾ, ਅੰਗਰੇਜ਼ੀ ਦੀ ਕਹਾਵਤ ਹੈ ਥਿੰਕ ਬਿਫੋਰ you speak, ਪਹਿਲਾਂ ਤੋਲੋ ਤੇ ਫਿਰ ਬੋਲੋ। ਕਹਿਣ ਲੱਗਾ ਮਾੜਾ ਕੀਤਾ ਜੇ ਚਬਾਰੇ ਦੀ ਇੱਟ ਤੇ ਗਾਰੇ ਚਲਾਇਓ। ਕੁਦਰਤੀ ਤੌਰ ਤੇ ਕੁਝ ਸਿੱਖ ਸਨ, ਉਹਨਾਂ ਤੋਂ ਗੱਲ ਬਰਦਾਸ਼ਤ ਨਾ ਹੋਈ, ਕਿਉਂਕਿ ਸਾਨੂੰ ਹਦਾਇਤ ਹੈ ਗੁਰ ਕੀ ਨਿੰਦਾ ਸੁਣੇ ਨਾ ਕਾਨ। ਗੁਰੂ ਕੇ ਸਿੱਖ ਨੇ ਗੁਰੂ ਕੀ ਨਿੰਦਿਆ ਨੂੰ ਬਿਲਕੁਲ ਨਹੀਂ ਸੁਣਨਾ। ਔਰ ਗੁਰਮੁਖੋ, ਦਿੱਲੀ ਦੀ ਸੰਗਤ ਨੇ ਬੇਨਤੀ ਪੱਤਰ ਲਿਖਿਆ ਵੀ ਪਾਤਸ਼ਾਹ ਅਸੀਂ ਦਿੱਲੀ ਦੀ ਸੰਗਤ ਬੇਨਤੀ ਕਰਦੇ ਵੀ ਚੰਦੂ ਦੀ ਲੜਕੀ ਦੇ ਰਿਸ਼ਤੇ ਨੂੰ ਪ੍ਰਵਾਨ ਨਹੀਂ ਕਰਨਾ। ਓਨੇ ਚਿਰ ਨੂੰ ਲਾਗੀ ਆ ਗਏ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਭਾਈ ਸਾਨੂੰ ਰਿਸ਼ਤਾ ਪ੍ਰਵਾਨ ਨਹੀਂ, ਕਿਉਂਕਿ ਅਸੀਂ ਸੰਗਤ ਦਾ ਬਚਨ ਟਾਲ ਨਹੀਂ ਸਕਦੇ। ਭਾਈ ਗੁਰਦਾਸ ਜੀ ਦੇ 12 ਵਿੱਚ ਪੰਕਤੀ ਆਉਂਦੀ ਹੈ, ਗੁਰਬਾਣੀ ਸੰਗਤ ਬਿਨਾਂ ਦੂਜੀ ਓਟ ਨਹੀਂ ਹੈ ਰਾਈ। ਗੁਰੂ ਕੇ ਸਿੱਖ ਨੂੰ ਗੁਰੂ ਕੀ ਬਾਣੀ ਤੇ ਗੁਰੂ ਕੇ ਸੰਗਤ ਤੋਂ ਬਿਨਾਂ ਕਿਸੇ ਦੀ ਪਰਵਾਹ ਹੀ ਹੈ ਨਹੀਂ। ਜਵਾਬ ਦੇ ਦਿੱਤਾ। ਇਹ ਚੰਦੂ ਵੀ ਉਲਟ ਹੋ ਗਿਆ, ਜਹਾਂਗੀਰ ਵੀ ਉਲਟ ਹੈ। ਤੇ ਚੌਥਾ ਕਾਰਨ, ਜਿਹੜੇ ਅਖੀਰਾਂ ਚੜਾਉਂਦੇ ਨੇ ਸ਼ੇਖ ਫਤਿਹ ਨੂੰ, ਇਹ ਵੱਡਾ ਟੌਟ ਜੇ ਟੌਟ। ਮੈਂ ਜਿਹੜੇ ਆਪਣੇ ਕਵੀਸ਼ਰ ਹੋਏ, ਮਾਫ ਕਰਨਾ, ਮੂਲਾ ਸਿੰਘ ਜੀ ਪਾਖਰਪੁਰੀ ਹੋਏ ਨੇ, ਮੈਂ ਉਹਨਾਂ ਕੋਲੋਂ ਬੜਾ ਕੁਝ ਸਿੱਖਿਆ, ਮੈਂ ਸਤਿਕਾਰ ਕਰਦਾ ਉਹਨਾਂ ਮਹਾਂਪੁਰਸ਼ਾਂ ਦਾ। ਮੈਂ ਉਹਨਾਂ ਦੇ ਕੋਲੋਂ ਪੜ੍ਹਿਆ ਹੈ ਕਿ ਜਦੋਂ ਆਪਾਂ ਗੋਇੰਦਵਾਲ ਸਾਹਿਬ ਨੂੰ ਜਾਂਦੇ ਹਾਂ ਤੇ ਫਤਿਹਾਬਾਦ ਦੇ ਇਸ ਪਾਸੇ ਪਿੰਡ, ਮੈਨੂੰ ਪਿੰਡ ਦਾ ਨਾਮ ਭੁੱਲ ਗਿਆ, ਉਸ ਥਾਂ ਤੇ ਹੈ ਕਹਿੰਦੀ ਖਵਾਸਪੁਰਾ, ਉਸ ਥਾਂ ਤੇ ਮੀਟਿੰਗ ਹੋਈ ਗੁਰੂ ਅਰਜਨ ਦੇਵ ਨੂੰ ਸ਼ਹੀਦ ਕਰਨ ਲਈ, ਤੇ ਇਹ ਵੱਡਾ ਟੌਟ ਸੀ ਸ਼ੇਖ ਫਤਿਹ। ਤੀਜਾ ਕਾਰਨ ਇਹ, ਇਹਦੇ ਨਾਲ ਇੱਕ ਹੋਰ ਕਾਰਨ ਹੈ, ਗੁਰੂ ਘਰ ਦਾ ਘਰ ਇਹੋ ਜਿਹਾ ਹੈ, ਜੋ ਸ਼ਰਨ ਆਵੇ ਤੇ ਸਕੰਠ ਲਾਵੇ, ਇਹ ਬਿਰਧ ਸੁਆਮੀ ਸੰਘਾ। ਜਿਹੜਾ ਵੀ ਗੁਰੂ ਘਰ ਵਿੱਚ ਆਉਂਦਾ ਉਹਨੂੰ ਆਪਣੀ ਕੰਠ ਲਾਉਂਦਾ ਹੈ, ਗਲੇ ਨਾਲ ਲਾਉਂਦਾ ਹੈ। ਇਹ ਗੁਰੂ ਦਾ ਬਿਰਦ ਹੈ। ਬਾਦਸ਼ਾਹ ਦਾ ਪੁੱਤ ਖੁਸਰੋ ਆਇਆ ਤਰਨ ਤਾਰਨ ਸਾਹਿਬ, ਗੁਰੂ ਘਰੋਂ ਲੰਗਰ ਛਕਿਆ, 2 ਦਿਨ ਟਿਕਿਆ। ਰੱਬ ਤੋਂ ਡਰੀਏ, ਆਪਾਂ ਬਾਣੀ ਚ ਪੜ੍ਹਦੇ ਹਾਂ, ਨਦਰ ਅਪੁੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਰੱਬ ਦੀ ਨਿਗਾਹ ਬਦਲ ਜੇ ਤੇ ਗੁਰਮੁਖੋ ਬਾਦਸ਼ਾਹ ਨੂੰ ਘਾਹ ਖਾਣਾ ਪੈਂਦਾ। ਗੁਰੂ ਦੀ ਨਿਗਾਹ, ਰੱਬ ਦੀ ਨਿਗਾਹ ਬਦਲੇ ਨਾ। 2 ਦਿਨ ਰੋਟੀ ਪਾਣੀ ਖਾਧਾ ਖੁਸਰੋ ਨੇ, ਤੁਰਨ ਲੱਗਾ ਤੇ ਢਿੱਲਾ ਜਿਹਾ ਮੂੰਹ ਬਣਾ ਕੇ ਕਹਿਣ ਲੱਗਾ, ਪਾਤਸ਼ਾਹ ਇੱਕ ਨਿੱਕੀ ਜਿਹੀ ਬੇਨਤੀ ਹੈ। ਗੁਰਦੇਵ ਦਿਲਾਂ ਦੀਆਂ ਜਾਣਦੇ, ਕਹਿੰਦੇ ਬੇਨਤੀ ਨਹੀਂ, ਖੁੱਲ੍ਹ ਕੇ ਗੱਲ ਕਰ। ਕਹਿਣ ਲੱਗਾ, ਪਾਤਸ਼ਾਹ ਮੇਰੇ ਕੋਲ ਪੈਸੇ ਹੈ ਨਹੀਂ, ਮੇਰੇ ਨਾਲ ਸੇਵਾਦਾਰ ਨੇ ਤੇ ਥੋੜ੍ਹੀ ਬਹੁਤੀ ਮਾਇਆ ਦਿਓ। ਉੱਥੇ ਮੈਂ ਖਾਲਸਾ ਕਾਲਜ ਪੜ੍ਹਿਆ ਵੀ ਗੁਰੂ ਅਰਜਨ ਦੇਵ ਨੇ ਉਹਨੂੰ 5000 ਰੁਪਇਆ ਨਗਦ ਦਿੱਤਾ ਵੀ ਆਹ ਗੁਰਮੁਖਾ ਵਰਤ ਲਈ। ਉਹ ਜ਼ਮਾਨੇ 'ਚ 5000 ਰੁਪਇਆ ਬਹੁਤ ਵੱਡੀ ਰਕਮ ਸੀ। ਇਹਦੇ ਨਾਲ ਮੈਂ ਜਿਹੜੀ ਗੱਲ ਕਰ ਰਿਹਾ ਨੇ, ਇਹ ਮੈਂ BA second ਦੇ ਵਿੱਚ ਖਾਲਸਾ ਕਾਲਜ ਪੜ੍ਹਿਆ ਪੰਚਮ ਪਾਤਸ਼ਾਹ ਦੀ ਸ਼ਹੀਦੀ ਬਾਰੇ। ਬਾਬਾ ਬਿਧੀ ਚੰਦ ਜਿਹੜਾ ਮਹਾਨ ਯੋਧਾ ਸੀ, ਇਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕੋਲ ਆਇਆ ਤੇ ਮੇਰੀ ਜ਼ਬਾਨ ਛੋਟੀ, ਮੈਂ ਕਹਿਣ ਨੂੰ ਮੇਰਾ ਚਿੱਤ ਨਹੀਂ ਕਰਦਾ। ਸਰ ਜਾਦੂ ਨਾਥ ਸਰਕਾਰ ਨੇ ਆਪਣੀ ਹਿਸਟਰੀ 'ਚ ਲਿਖਿਆ ਵੀ ਗੁਰੂ ਅਰਜਨ ਦੇਵ ਨੇ ਤਰਨ ਤਾਰਨ ਚੋਰਾਂ ਦਾ ਅੱਡਾ ਕਾਇਮ ਕੀਤਾ। ਇਹ ਮੈਂ ਬਕਾਇਦਾ ਪੜ੍ਹਿਆ ਜੇ, ਇਤਿਹਾਸਕਾਰ ਦਾ ਨਾਮ ਹੈ ਸਰ ਜਾਦੂ ਨਾਥ ਸਰਕਾਰ। ਭਾਵ ਗੁਰੂ ਪਾਤਸ਼ਾਹ ਤੇ ਇੰਨੀਆਂ ਤੋਹਮਤਾਂ ਲਾਈਆਂ ਗਈਆਂ, ਇਸ ਕਾਰਨ ਕਰਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ 2 ਲੱਖ ਰੁਪਈਆ ਜੁਰਮਾਨਾ ਲਾਇਆ ਤੇ ਕਹਿਣ ਲੱਗੇ ਤੁਸੀਂ ਲਾਹੌਰ ਆਓ, ਗੁਰੂ ਤਿੰਨਾਂ ਕਾਲਾਂ ਦਾ ਗਿਆਤਾ ਹੈ। ਪਾਤਸ਼ਾਹ ਨੂੰ ਪਤਾ ਚੱਲਿਆ ਵੀ ਹੁਣ ਭਾਣਾ ਵਰਤਣਾ ਹੈ। ਜਿਹੜੀ ਮੈਂ ਪਹਿਲਾਂ ਬੇਨਤੀ ਕੀਤੀ ਸੀ ਨਾ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਆਪਣੇ ਬਾਪੂ ਨੂੰ ਆਖਿਆ ਸੀ, ਪਿਤਾ ਜੀ ਤੁਸੀਂ ਮੈਨੂੰ ਵਿਆਹ ਤੇ ਭੇਜਣ ਲੱਗੇ ਜੇ, ਜੇ ਮੈਨੂੰ ਸਿਰ ਦੇਣ ਲਈ ਵੀ ਲਾਹੌਰ ਜਾਣਾ ਪਏ ਤੇ ਮੈਂ ਜਾਵਾਂਗਾ। ਅੱਜ ਉਹ ਗੱਲ ਵਰਤ ਗਈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤਿੰਨਾਂ ਕਾਲਾਂ ਦਾ ਗਿਆਨ ਹੈ। ਇੱਕ ਰਾਤ ਉਹ ਸਾਡੀ ਮਾਂ ਮਾਤਾ ਗੰਗਾ ਜੀ ਕੋਲ ਰਹੇ ਤੇ ਜਿੱਥੇ ਅਸੀਂ ਸੁੱਖ ਆਸਨ ਕਰਦੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਅਕਾਲ ਤਖਤ ਸਾਹਿਬ, ਇਸ ਥਾਂ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਨੂੰ ਬਾਬਾ ਬੁੱਢਾ ਤੇ ਭਾਈ ਗੁਰਦਾਸ ਦੇ ਸਾਹਮਣੇ ਗੁਰਦੇਵ ਨੇ ਗੁਰਤਾ ਗੱਦੀ ਦੇ ਦਿੱਤੀ ਤੇ ਨਾਲ ਬਚਨ ਕੀਤੇ, ਬਾਬਾ ਜੀ ਜਦੋਂ ਅਸੀਂ ਸਰੀਰ ਛੱਡ ਜਾਂਗੇ ਨਾ, ਉਸ ਤੋਂ ਬਾਅਦ ਤੁਸੀਂ ਸੰਗਤ ਵਿੱਚ ਪ੍ਰਤੱਖ ਹੋ ਕਰਕੇ ਇਹਨਾਂ ਨੂੰ ਦਸਤਾਰ ਦੇਣੀ ਔਰ ਐਲਾਨ ਕਰ ਦੇਣਾ ਇਹਨਾਂ ਦੇ ਅੰਦਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਗੁਰੂ ਨਾਨਕ ਦੀ ਜੋਤ ਜਗਾ ਗਏ ਹਨ। ਇੰਨੀ ਗੱਲ ਕਹਿ ਕੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਪੰਜ ਸਿੱਖ, ਭਾਈ ਪੁਰਾਣਾ, ਭਾਈ ਲੰਗਾਹ, ਭਾਈ ਜੇਠਾ, ਭਾਈ ਪੈੜਾ ਤੇ ਬਾਬਾ ਬਿਧੀ ਚੰਦ, ਇਹਨਾਂ ਨੂੰ ਨਾਲ ਲੈ ਕੇ ਗੁਰਮੁਖੋ ਲਾਹੌਰ ਚਲੇ ਗਏ। ਇੱਕ ਭਾਈ ਸੰਧੂ ਨਾਮ ਦਾ ਸਿੱਖ ਸੀ, ਗਰੀਬ। ਮੈਂ ਪਹਿਲਾਂ ਬੇਨਤੀ ਕੀਤੀ ਯਾਰ ਗਰੀਬਾਂ ਦਾ ਯਾਰ ਕੋਈ ਨਹੀਂ। ਉਹਨੇ ਆਖਿਆ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੇ ਮੇਰੇ ਕੋਲ ਰੋਟੀ ਖਾਵੇਂ ਨਾ, ਪੜ੍ਹ ਕੇ ਗੁਰਮੁਖੋ ਹੈਰਾਨ ਹੋ ਜਾਂਦਾ। ਉਹਨੇ ਗੁਰੂ ਅਰਜਨ ਦੇਵ ਨੂੰ ਮੰਜੇ ਤੇ ਬਿਠਾਇਆ ਤੇ ਬਾਕੀ ਸਿੱਖਾਂ ਨੂੰ ਕਹਿਣ ਲੱਗਾ ਤੁਸੀਂ ਗੁਰਮੁਖੋ ਥੱਲੇ ਪੈ ਜਾਓ।
ਉਹਦੇ ਘਰ ਟਿਕੇ। ਪਾਤਸ਼ਾਹ ਜਿਹੜੇ ਇਸ਼ਨਾਨ ਕਰਨ ਗਏ ਨੇ, ਸਰਕਾਰ ਦੇ ਸੂਹੀਆ ਵਿਭਾਗ ਨੇ ਆਖਿਆ ਵੀ ਗੁਰੂ ਅਰਜਨ ਦੇਵ ਲਾਹੌਰ ਆ ਗਏ ਹਨ। ਬੁਲਾਇਆ ਗਿਆ, ਜਿਹੜਾ ਐਲੀਗੇਸ਼ਨ ਲਾਇਆ ਸੀ ਵੀ ਤੁਸੀਂ ਬਾਣੀ ਦੇ ਵਿੱਚ ਬਾਕੀ ਧਰਮਾਂ ਦੀ ਨਿਰਾਦਰੀ ਕੀਤੀ ਹੈ, ਤੇ ਗੁਰੂ ਪਾਤਸ਼ਾਹ ਨੇ ਸ਼ਬਦ ਉਚਾਰ ਕੇ ਨਿਰਣਾ ਕੀਤਾ, ਭਲਿਓ ਭੁਲੇਖਾ ਤੁਹਾਨੂੰ, ਅਸੀਂ ਇਹ ਉਚਾਰਿਆ, ਕੋਈ ਬੋਲੇ RAM RAM, ਕੋਈ ਖੁਦਾਏ, ਕੋਈ ਸੇਵੇ ਗੁਸਈਆਂ, ਕੋਈ ਅਲਾਹੇ ਕਾਰਨ ਕਰਨ ਕਰੀਮ, ਕਿਰਪਾ ਧਾਰ ਰਹੀਮ, ਕੋਈ ਨਹਾਵੇ ਤੀਰਥ, ਕੋਈ ਹਜ ਜਾਏ, ਕੋਈ ਕਰੇ ਪੂਜਾ, ਕੋਈ ਸਿਰ ਨਿਵਾਏ, ਕੋਈ ਪੜੇ ਵੇਦ, ਕੋਈ ਕਤੇਬ, ਕੋਈ ਓਢੇ ਨੀਲ, ਕੋਈ ਸਫੇਦ, ਕੋਈ ਕਹਿ ਤੁਰਕ, ਕੋਈ ਕਹਿ ਹਿੰਦੂ, ਕੋਈ ਬਾਂਸ਼ੇ ਪਿਸਤ, ਕੋਈ ਸੁਰਗਿੰਦੂ, ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਇਹ ਸੁਣ ਤਾਂ ਲਿਆ, ਪਰ ਗੁਰਮੁਖੋ ਉੱਪਰੋਂ ਉੱਪਰੋਂ ਸੁਣਿਆ, ਪਰ ਅੰਦਰ ਦਾ ਪਾਪ ਅਜੇ ਗਿਆ ਨਹੀਂ। ਗੁਰੂ ਪਾਤਸ਼ਾਹ ਨੂੰ ਕਚਹਿਰੀ ਚੋਂ ਬਾਹਰ ਕੀਤਾ। ਚੰਦੂ ਦੇ ਨਾਲ ਪਹਿਲਾਂ ਗਿਟਮਿਟ ਸੀ ਵੀ ਮੈਂ ਕਸ਼ਮੀਰ ਨੂੰ ਚੱਲਿਆ ਤੇ ਮੇਰੇ ਆਉਣ ਤੋਂ ਪਹਿਲਾਂ ਗੁਰੂ ਅਰਜਨ ਦੇਵ ਦੇ ਸਰੀਰ ਨੂੰ ਖਤਮ ਕਰਦੀਂ। ਗੁਰੂ ਅਰਜਨ ਦੇਵ ਜਦੋਂ ਸ਼ਹੀਦ ਹੋਏ ਨੇ ਨਾ, ਇਹ ਕਸ਼ਮੀਰ ਨੂੰ ਜਾ ਰਿਹਾ ਸੀ। ਜਦੋਂ ਬਾਹਰ ਨਿਕਲੇ ਤੇ ਪੁਲਿਸ ਨੇ ਘੇਰਾ ਪਾ ਕੇ ਉਹ ਚੰਦੂ ਆਪਣੀ ਹਵੇਲੀ ਚ ਲੈ ਗਿਆ। ਪਾਤਸ਼ਾਹ ਨੂੰ ਇੱਕ ਕਮਰੇ ਵਿੱਚ ਬੰਦ ਕੀਤਾ। ਬਾਬਾ ਬਿਧੀ ਚੰਦ, ਭਾਈ ਪੈੜਾ, ਭਾਈ ਪੁਰਾਣਾ, ਬਾਬਾ ਜੇਠਾ ਜੀ ਤੇ ਭਾਈ ਲੰਗਾਹ ਜੀ, ਇਹਨਾਂ ਨੂੰ ਰੱਸੀਆਂ ਦੇ ਨਾਲ ਬੰਨ੍ਹ ਕਰਕੇ, ਜਿਹਨੂੰ ਅੱਜ ਕੱਲ੍ਹ ਆਪਾਂ ਹੱਥ ਕੜੀ ਤੇ ਬੇੜੀ ਕਹਿੰਦੇ ਨੇ ਨਾ, ਇਹਨਾਂ ਨੂੰ ਡਿਉਢੀ ਵਿੱਚ ਬੰਦ ਕੀਤਾ ਗਿਆ। ਤੇ ਗੁਰੂ ਪੰਚਮ ਪਾਤਸ਼ਾਹ ਨੂੰ ਚੰਦੂ ਕਹਿਣ ਲੱਗਾ, ਅਜੇ ਵੀ ਮੌਕਾ ਹੈ, ਮੇਰੀ ਗੱਲ ਨੂੰ ਪ੍ਰਵਾਨ ਕਰ ਲਓ। ਤੇ ਗੁਰਦੇਵ ਕਹਿੰਦੇ, ਵਾਰ-ਵਾਰ ਬੋਲੀਦਾ ਨਾ, ਅਸੀਂ ਤੈਨੂੰ ਆਪਣਾ ਫੈਸਲਾ ਦੱਸ ਦਿੱਤਾ। ਔਰ ਗੁਰਮੁਖੋ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਡਰਾਉਣ ਵਾਸਤੇ ਕਦੇ ਤੱਤੀ ਰੇਤ ਪਾਈ ਗਈ, ਕਦੇ ਦੇਗ ਵਿੱਚ ਬਿਠਾਇਆ ਗਿਆ, ਕਦੇ ਤੱਤੀ ਤਵੀ ਤੇ ਬਿਠਾਇਆ ਗਿਆ। ਸਾਈਂ ਮੀਆਂ ਮੀਰ ਨੂੰ ਪਤਾ ਲੱਗਾ, ਕਿਉਂਕਿ ਉਹਦੀ ਚੱਲਦੀ ਸੀ ਸਰਕਾਰ, ਉਹਦਾ ਪ੍ਰਭਾਵ ਮੰਨਦੀ ਸੀ। ਸ਼ਾਹਜਹਾਨ ਜਿਹੜਾ ਨਾ, ਇਹ ਉਹਦਾ ਮੁਰੀਦ ਸੀ। ਆਇਆ ਤੇ ਕਹਿਣ ਲੱਗਾ, ਪੀਰ ਜੀ ਆਗਿਆ ਕਰੋ, ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਸਾਈਂ ਜੀ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਤੁਸੀਂ ਸਾਡੇ ਸ਼ੁਭ ਚਿੰਤਕ ਹੋ, ਪਰ ਅਸੀਂ ਗੁਰੂ ਨਾਨਕ ਦੀ ਰਜਾ ਵਿੱਚ ਰਹਿ ਕੇ ਇੱਕ ਸਿੱਖੀ ਸਿਧਾਂਤ ਵਿੱਚ ਸ਼ਹੀਦੀ ਦੀ ਪਰੰਪਰਾ ਨੂੰ ਆਰੰਭ ਕਰਨਾ ਸੀ, ਪੂਰਨੇ ਪਾਉਣੇ ਨੇ ਇਸੇ ਕਾਰਨ ਕਰਕੇ, ਤਾਂ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਪੂਰਨਿਆਂ ਤੇ ਸਾਡੀ ਉਮਤ ਵਿੱਚੋਂ ਬਹੁਤ ਸਾਰੇ ਸ਼ਹੀਦੀਆਂ ਪਾਉਣਗੇ। ਕੀ ਕਹਿਣ ਲੱਗੇ, ਤੇਰੇ ਕੋਲ ਤਾਕਤ ਕਿੰਨੀ ਆਈ? ਇਹਦੇ ਨਾਲ ਮੈਂ ਇਹ ਵੀ ਪੜ੍ਹਿਆ, ਭਾਈ ਪੁਰਾਣੇ ਨੇ ਵੀ ਆਖਿਆ ਵੀ ਗੁਰੂ ਅਰਜਨ ਦੇਵ ਮੈਨੂੰ ਤਾਕਤ ਦਿਓ। ਇਹ ਭਾਈ ਪੁਰਾਣੇ ਦਾ ਜ਼ਿਕਰ ਹੀ ਮੈਂ ਪੜ੍ਹਿਆ। ਕਹਿਣ ਲੱਗੇ, ਤਾਕਤ ਕਿੱਥੋਂ ਪਾਈ ਹੈ? ਕਹਿਣ ਲੱਗਾ ਜੀ ਤੁਹਾਡੇ ਚਰਨਾਂ ਚੋਂ। ਤੇ ਕਹਿਣ ਲੱਗਾ ਜੇ ਚਰਨਾਂ ਚੋਂ ਪਾਈ ਤੇ ਫਿਰ ਜਰ ਕੇ ਰੱਖ। ਗੁਰਮੁਖੋ, ਜਦੋਂ ਪਾਤਸ਼ਾਹ ਨੂੰ ਦੇਗ ਵਿੱਚ ਵਾਲਿਆ ਗਿਆ, ਤੱਤੀ ਤਵੀ ਦੇ ਵਿੱਚ ਤੇ ਬਿਠਾਇਆ ਗਿਆ, ਸਾਰਾ ਸਰੀਰ ਜਿਹੜਾ ਬਿਲਕੁਲ ਛਾਲਿਆਂ ਨਾਲ ਭਰ ਗਿਆ। ਅਗਲੇ ਦਿਨ ਗੁਰੂ ਪੰਚਮ ਪਾਤਸ਼ਾਹ ਮਹਾਰਾਜ ਬਾਰੀ ਥਾਣੀ ਸਿੰਘਾਂ ਦੇ ਸਮੇਤ ਰਾਵੀ ਤੇ ਇਸ਼ਨਾਨ ਕਰਨ ਗਏ ਔਰ ਬਾਰ-ਬਾਰ ਇਸ਼ਨਾਨ ਕਰਨ ਤੋਂ ਬਾਅਦ ਭਾਈ ਬਿਧੀ ਚੰਦ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਔਰ ਰਬਾਬੀ ਸਿੱਖ ਆਏ, ਉਹਨਾਂ ਕੀਰਤਨ ਕੀਤਾ। ਸਤਿਗੁਰੂ ਪਾਤਸ਼ਾਹ ਸੱਚਖੰਡ ਪਿਆਨਾ ਕਰ ਗਏ। ਉਪਰੰਤ ਜੋ ਗੁਰੂ ਕਾ ਪਾਵਨ ਸਰੀਰ ਸੀ ਉਹਨੂੰ ਜਲ ਪ੍ਰਵਾਹ ਕੀਤਾ ਔਰ ਪੰਜੇ ਦੇ ਪੰਜੇ ਜਿਹੜੇ ਸਿੱਖ ਸਨ ਉਹਨਾਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਆ ਕੇ ਲਾਹੌਰ, ਇਸ ਲਾਹੌਰ ਦੀ ਜਿਹੜੀ ਕਥਾ ਸੀ ਸੁਣਾਈ।
ਆਪਾਂ ਮੈਂ ਬੇਨਤੀ ਕਰਾਂ, ਆਪਾਂ 50 ਰੁਪਏ ਦੇ ਕੇ ਆਪਣੇ ਆਪ ਨੂੰ ਵੱਡਾ ਕਹਾਉਂਦੇ ਹਾਂ। ਭਾਈ ਲੰਗਾਹ ਸਾਡੇ ਸਿੱਖ ਜਗਤ ਵਿੱਚ ਮਹਾਨ ਪੁਰਸ਼ ਹੋਇਆ। ਮੈਂ ਕੱਲ੍ਹ ਹੀ ਉਹਦਾ ਜੀਵਨ ਪੜ੍ਹਿਆ। ਉਹਦੇ ਪਿਤਾ ਦਾ ਨਾਮ ਅਬੁਲ ਖੈਰ ਸੀ, ਉਹਦੇ 3 ਪੁੱਤਰ ਸਨ ਤੇ 3 ਲੱਖ ਰੁਪਈਆ ਜੁਰਮਾਨਾ ਭਰਦਾ ਸੀ, ਮਾਫ ਕਰਨਾ, ਮਾਮਲਾ ਉਤਾਰਦਾ ਸੀ। ਗੁਰੂ ਅਰਜਨ ਸੱਚੇ ਪਾਤਸ਼ਾਹ ਕਹਿਣ ਲੱਗੇ, ਭਾਈ ਲੰਗਾਹ, ਤੂੰ ਗੁਰੂ ਪਾਤਸ਼ਾਹ ਦੇ ਨਾਲ ਰਿਹਾ, ਉਹਨਾਂ ਤੈਨੂੰ ਤੰਦਰੁਸਤੀ ਦਿੱਤੀ ਹੈ ਤੇ ਨਿੱਕੀ ਜਿਹੀ ਸੇਵਾ ਕਰ। ਕਹਿੰਦਾ ਜੀ ਹੁਕਮ ਕਰੋ। ਕਹਿੰਦੇ ਜਿੰਨਾ ਚਿਰ ਤੇਰੇ 'ਚ ਪ੍ਰਾਣ ਨੇ, ਤੂੰ ਗੁਰੂ ਅਰਜਨ ਦੇਵ ਦੇ ਸ਼ਹੀਦੀ ਸਥਾਨ ਤੇ ਝਾੜੂ ਮਾਰਨਾ ਹੈ ਤੇ ਦੀਵਾ ਜਗਾਉਣਾ ਹੈ। ਉਹ ਗੁਰਮੁਖੋ ਲੱਖਾਂ ਦਾ ਮਾਲਕ ਭਾਈ ਲੰਗਾਹ, ਜਿਹੜਾ ਮਾਤਾ ਭਾਗ ਕੌਰ ਦਾ ਵਡੇਰਾ ਲੱਗਦਾ ਸੀ, ਉਹਨੇ ਸਾਰਾ ਜੀਵਨ ਗੁਰੂ ਪਾਤਸ਼ਾਹ ਦੇ ਪਾਵਨ ਸਥਾਨ ਤੇ ਝਾੜੂ ਮਾਰ ਕੇ ਦੀਵਾ ਜਗਾ ਕਰਕੇ ਆਪਣੇ ਜੀਵਨ ਨੂੰ ਸਫਲਾ ਕੀਤਾ। ਆਪਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ। ਬੇਨਤੀ ਕਰਦੇ ਪਾਤਸ਼ਾਹ, ਜਿਹੜੀ ਤੇਰੇ ਅੰਦਰ ਤਾਕਤ ਸੀ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ, ਇਹ ਦਾਤਾਂ ਸਾਨੂੰ ਵੀ ਬਖਸ਼, ਕਿਉਂਕਿ ਭਾਣੇ ਨੂੰ ਸੱਤ ਕਰਕੇ ਮੰਨਣਾ ਬੜਾ ਔਖਾ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ, ਗੁਰੂ ਕੀਆਂ ਸੰਗਤਾਂ ਦਾ ਕੋਟਾਨ ਕੋਟਵਾਨ ਧੰਨਵਾਦ। ਤੇ ਥੋੜ੍ਹਾ ਜਿਹਾ ਜਿਹੜਾ ਉਹ ਪਾਣੀ ਦਾ ਟਾਈਮ ਦਿੰਦਾ ਉਹਦਾ ਧੰਨਵਾਦ ਭਾਈ ਕੁਲਦੀਪ ਸਿੰਘ ਦਾ, ਕਿਉਂਕਿ ਜੇ ਕਿਸੇ ਹੋਰ ਨੂੰ ਲਾ ਦਿੰਦਾ ਤੇ ਮੈਨੂੰ ਪਰੇਸ਼ਾਨੀ ਹੋਣੀ ਸੀ। ਉਹਦਾ ਥੋੜ੍ਹਾ ਜਿਹਾ ਧੰਨਵਾਦ। ਬਾਕੀ ਗੁਰੂ ਤੇ ਗੁਰੂ ਕੀ ਸੰਗਤ ਦਾ ਭੁੱਲਾਂ ਚੁੱਕਾਂ ਦੀ ਮਾਫੀ।